ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਜਿਹੜਾ ਤੁਸੀਂ ਦਰਸ਼ਨ ਕਰ ਰਹੇ ਹੋ ਇਸ ਵੇਲੇ ਸੱਚਖੰਡ ਸ੍ਰੀ ਹਜੂਰ ਸਾਹਿਬ ਨਾਂਦੇੜ ਵਿਖੇ, ਅੰਦਰ ਜਿੱਥੇ ਸੰਗਤ ਬੈਠਦੀ ਹੈ, ਉੱਥੇ ਦੋ ਵਾਰ ਦਿਨ ਦੇ ਵਿੱਚ ਸਫਾਈ ਹੁੰਦੀ ਹੈ। ਸਵੇਰੇ ਬਾਰਾਂ ਵਜੇ ਤੋਂ ਲੈ ਕੇ ਇੱਕ ਵਜੇ ਤੱਕ ਰੋਜ਼ ਹੀ ਪਹਿਲਾਂ ਪਾਣੀ ਦੇ ਨਾਲ ਧੋਤਾ ਜਾਂਦਾ ਹੈ, ਉਸ ਤੋਂ ਬਾਅਦ ਫਿਰ ਸੁੱਕੇ ਟਾਵਲ ਦੇ ਨਾਲ ਸਫਾਈ ਕੀਤੀ ਜਾਂਦੀ ਹੈ। ਇਸੇ ਤਰੀਕੇ ਦੇ ਨਾਲ ਰਾਤ ਨੂੰ ਸਮਾਪਤੀ ਤੇ ਨੌ ਵਜੇ ਤੋਂ ਬਾਅਦ ਫਿਰ ਇਹ ਖਾਲੀ ਪਾਣੀ ਦਾ ਨਹੀਂ ਧੋਤਾ ਜਾਂਦਾ, ਸਿਰਫ ਸਫਾਈ ਕੀਤੀ ਜਾਂਦੀ ਹੈ ਔਰ ਅੰਦਰ ਫਿਰ ਉਸ ਤੋਂ ਬਾਅਦ ਦਰੀਆਂ ਵਿਛਾਈਆਂ ਜਾਂਦੀਆਂ ਹਨ। ਅਤੇ ਸਰਦਾਰ ਸੰਗਤ ਜੀ, ਹੋਰ ਤੁਸੀਂ ਇਸ ਤਰੀਕੇ ਦੇ ਨਾਲ ਇਸ ਤਰ੍ਹਾਂ ਦੇ ਵੀਡੀਓ ਦੇਖਣ ਵਾਸਤੇ ਦਾਸ ਦਾ ਚੈਨਲ ਸਬਸਕ੍ਰਾਈਬ ਕਰੋ ਅਤੇ ਲਾਈਕ ਕਰੋ।